Punjab Police, Punjab Police, Punjab ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਪੁਲਿਸ, ਪੰਜਾਬ ਪੁਲਿਸ, DGP Punjab, DGP Punjab, DGP Punjab, SSP Mohali, SSP Mohali, SSP Mohali, SSP Mohali.
Punjab Police ਅਤੇ ਪ੍ਰਸ਼ਾਸਨ ਦੀ ਕਾਰਵਾਈ ਤੋਂ ਨਾਖੁਸ਼ ਪੀੜਤਾਂ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਫੇਸ 7 ਦੀ ਲਾਈਟਾਂ ਦੇ ਸਰਪ੍ਰਸਤ ਬਲਵਿੰਦਰ ਕੁੰਬੜਾ ਦੀ ਅਗਵਾਈ ਦੇ ਵਿੱਚ SSP ਦਫ਼ਤਰ ਦੇ ਬਾਹਰ ਕੀਤਾ ਗਿਆ ਪ੍ਰਦਰਸ਼ਨ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ।
Punjab, SSP Mohali, SSP Mohali, SSP Mohali, SSP Mohali.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਇਹ ਜਿਹੜੇ ਪੀੜਤ ਲੋਕ ਨੇ, ਜੋ ਸੜਕ ਤੇ ਇਨਸਾਫ ਲਈ ਬੈਠੇ ਨੇ, ਤੁਸੀਂ ਇਹਨਾਂ ਦੀ ਆਵਾਜ਼ ਚੱਕ ਕੇ ਰੱਬ ਤੱਕ, ਰੱਬ ਵਰਗੇ ਸਰੋਤਿਆਂ ਤੱਕ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਤੇ ਅੰਨੇ ਤੇ ਬੋਲੇ ਅਫਸਰਾਂ ਤੱਕ ਪਹੁੰਚਾਓਗੇ। ਤੇ ਗੱਲ ਕਰ ਲਈਏ ਅੱਜ ਦੇ ਮੁੱਦੇ ਦੀ। ਅੱਜ ਸਾਡੇ ਕੋਲ 10-11 ਕੇਸ ਨੇ, 10-12 ਕੇਸ ਨੇ, ਅਲੱਗ-ਅਲੱਗ ਥਾਣਿਆਂ ਤੋਂ ਹੈ। ਕਿਵੇਂ ਪੁਲਿਸ ਤੋਂ ਲਾਚਾਰ ਹੋਏ ਲੋਕ ਨੇ ਜਿਹੜੇ ਆਪਣੇ ਤਰਲੇ ਹਾੜੇ ਕੱਢ ਰਹੇ ਨੇ ਆਪਣੇ, ਚਾਹੇ ਉਹ ਪੀੜਤ ਪਰਿਵਾਰ ਲੈਂਡ ਮਾਫੀਆ ਦੇ ਖਿਲਾਫ ਹੋਵੇ ਜਾਂ ਇਹਨਾਂ ਦਾ ਆਪਣੇ ਘਰ ਵਾਲੇ ਦੇ ਖਿਲਾਫ ਜਿਹੜਾ ਹੈਗਾ ਇੱਕ ਪਰਚਾ ਦਰਜ ਹੋ ਜਾਂਦਾ, FIR ਦਰਜ ਕਰਦਾ ਹੈ ਇੱਕ ASI Daljit Singh, ਇਹ ਕੁੜੀ ਨੂੰ ਕਿਵੇਂ ਜਲੀਲ ਕਰਦਾ, ਉਹ ਸਾਰਾ ਕੁਝ ਤੁਸੀਂ ਸੁਣ ਲਿਆ ਹੋਣਾ, ਦੇਖ ਰਹੇ ਹਾਂ। ਕਾਫੀ ਕਈ ਕਈ ਦਿਨ ਤੋਂ ਪਿੱਛੇ ਚੱਲ ਰਿਹਾ ਵੀ ਇੱਕ ਪੁਲਿਸ ਆ ਜਿਹੜੀ ਹੈ ਅਰੈਸਟ ਨਹੀਂ ਕਰ ਰਹੀ, ਆਪ ਖੁਦ ਪ੍ਰੈਸ ਕਾਨਫਰੰਸ ਕਰਾ ਰਹੀ। ਜਦੋਂ ਮੁੰਡਾ ਇਹਨਾਂ ਨੂੰ ਨਹੀਂ ਲੱਭਦਾ, ਪ੍ਰੈਸ ਕਾਨਫਰੰਸ ਕਰ ਰਿਹਾ ਕੱਲ ਪਰਸੋਂ। ਤੇ ਇਸੇ ਤਰ੍ਹਾਂ ਗੱਲ ਕਰ ਲਈਏ ਤਸੀਮਲੀ ਦੀ, ਜੌਲਾਂ ਦੀ, ਜਿਹੜੇ ਫੇਕ ਬਿਆਨੇ ਲੈ ਕੇ, ਫੇਕ ਬਿਆਨਾਂ ਨੂੰ ਲੈ ਕੇ ਜਿਹੜੇ ਠੱਗ ਨੇ, ਉਹਨਾਂ ਦੀ SSP ਨਾਲ, SP ਨਾਲ ਗੰਢ ਤੁੱਪ ਹੈ, ਪੂਰੀ ਕਾਰਵਾਈ ਹੈਗੀ ਤੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਐਸੇ ਤਰ੍ਹਾਂ ਗੱਲ ਕਰ ਲਈਏ ਜਨਕੀ ਜੀ ਦੀ, ਰਿਸ਼ੀ ਰਾਜ ਜੀ ਹੈ ਤੇ ਇੱਕ ਸਾਡੇ ਕੋਲ ਘੜੂਏ ਤੋਂ ਬੀਬੀ ਆਈ ਹੈ, ਇਹਨੇ ਦੱਸਿਆ ਉਹ ਸਾਰੇ ਮੈਟਰ ਜਿਹੜੇ ਸਾਡੇ ਕੋਲ 10-12 ਮੈਟਰ ਨੇ, 10-12 ਮੈਟਰਾਂ 'ਚ ਕੋਈ ਸੁਣਵਾਈ ਨਹੀਂ ਹੋ ਰਹੀ। SSP ਅੰਦਰ AC 'ਚ ਛਾਂ 'ਚ ਬੈਠੇ ਆਰਾਮ ਤੇ, ਮੁੱਖ ਮੰਤਰੀ ਆਪਣਾ ਪੈਗ ਪੀ ਕੇ ਤੇ ਬੈਠੇ ਹੋਣਾ, ਤਾਂ ਅਸੀਂ ਜਿਹੜੇ ਲੋਕ ਧੁੱਪ 'ਚ ਜਿਹੜੇ ਖੱਜਲ ਖੁਆਰ ਹੋ ਰਹੇ। ਫੇਜ਼ 7 ਦੀਆਂ ਲਾਈਟਾਂ ਕੋਲੇ 2 ਸਾਲ ਤੋਂ ਧਰਨਾ ਚੱਲ ਰਿਹਾ। ਤੁਸੀਂ ਹਰ ਰੋਜ਼ ਆਉਂਦੇ ਨੇ, ਪੀੜਤ ਲੋਕ ਹਰ ਰੋਜ਼ ਆਉਂਦੇ ਨੇ, ਪਰ ਪੀੜਤਾਂ ਦੀ ਆਵਾਜ਼ ਅਸੀਂ ਤੁਹਾਡੇ ਰਾਹੀਂ ਇੱਥੇ ਤੱਕ ਆ ਸਕਦੇ, ਇਹਨਾਂ ਦਾ ਧਰਨਾ ਮੁਜ਼ਾਹਰਾ ਕਰ ਸਕਦੇ, ਪਿੱਟ ਸਿਆਪਾ ਕਰ ਸਕਦੇ ਨੇ। ਪਰ ਇੱਥੇ DIG ਵੀ ਬੈਠੇ ਨੇ ਰੂਪਨਗਰ ਦੇ, SSP ਵੀ ਬੈਠੇ ਨੇ, ਉਹਨਾਂ ਕੋਲ ਮੈਨੂੰ ਲੱਗਦੀ ਟਾਈਮ ਨਹੀਂ ਹੈ ਸਾਡੇ ਕੋਲ ਆਉਣ ਦਾ, ਤਾਂ ਕਿ ਉਹ ਮੰਗ ਪੱਤਰ ਇੱਥੇ ਵੀ ਨਹੀਂ ਲਿਜਾ ਸਕਦੇ।
ਕੁੰਬੜਾ ਸਾਹਿਬ, ਬਿਲਕੁਲ ਤੁਸੀਂ 10 ਮਿੰਟ ਦਾ ਟਾਈਮ ਦਿੱਤਾ ਹੈ, ਜੇ ਨਹੀਂ ਕੋਈ ਆਂਦਾ ਤਾਂ ਫਿਰ ਕੀ ਐਕਸ਼ਨ?
ਅਸੀਂ ਆਹ ਸੜਕ ਜਾਮ ਕਰ ਦਾਂਗੇ ਤੇ ਆਹ ਗੁੜੀਆ ਕਹਿ ਰਹੀ ਮੈਂ ਮਰਨ ਵਰਤ ਤੇ ਬੈਠੂੰਗੀ ਔਰ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਕਰੂੰਗੀ, ਮੈਂ ਖੁਦਕੁਸ਼ੀ ਵੀ ਕਰ ਸਕਦੀ ਹੈ। ਉਹਦੇ ਚ SSP, SHO ਸਦਰ ਸਿਟੀ ਥਾਣਾ ਖਰੜ ਤੇ ASI Daljit Singh ਤਿੰਨੇ ਜ਼ਿੰਮੇਵਾਰ ਹੋਣਗੇ।
ਅਕਸਰ ਦੇਖਿਆ ਗਿਆ ਕਿ ਲੋਕ ਤੁਹਾਡੇ ਕੋਲ ਆਉਂਦੇ ਆ, ਜ਼ਿਆਦਾ ਕਰਕੇ ਜਿੰਨੇ ਵੀ ਪੀੜਤ ਹੁੰਦੇ ਉਹ ਤੁਹਾਡੇ ਕੋਲ ਆਉਂਦੇ, ਆਸ ਕੀ ਹੈ? ਕਿਆ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਵਿਸ਼ਵਾਸ ਹਟ ਗਿਆ?
ਅੱਜ ਸਾਡੇ ਜਿਹੜੇ 10-11 ਕੇਸ ਨੇ, ਤੁਹਾਡੇ ਰਾਹੀਂ ਪਿੱਟ ਸਿਆਪਾ ਕਰਿਆ, ਤੁਹਾਡੇ ਕੈਮਰੇ 'ਚ ਬਹੁਤ ਵੱਡੀ ਇੱਕ ਜਾਨ ਹੈ। ਜਿਹੜੀ ਪ੍ਰੈਸ ਵੀਰ ਹੈ, ਮੀਡੀਆ ਵੀਰ ਜਿਹੜੇ ਤੁਸੀਂ ਗੱਲ ਕਰਦੇ ਹੋ, ਸਾਡੇ ਕੋਲ ਦੋ ਗਰੁੱਪ ਨੇ। ਕਈ ਪ੍ਰੈਸ ਵਾਲੇ ਜਿਹੜੇ ਪੁਲਿਸ ਦੀ ਬਹੁਤ ਬੱਲੇ ਬੱਲੇ ਕਰਨੇ ਵਾਸਤੇ, ਜੇ ਕੋਈ ਮੋਬਾਈਲ ਚੋਰ ਫੜਿਆ ਉਹਨੂੰ ਕਹੋਗੇ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੋਈ ਹੈ। ਉਹ ਸਿਰਫ ਪੁਲਿਸ ਦੇ ਮੈਨੂੰ ਲੱਗਦੀ ਜਿਹੜੇ ਬੰਦੇ ਰੱਖੇ ਹੋਏ ਉਹਨਾਂ ਨੇ ਜਿਹੜੇ ਡੋਨੇਟ ਕੀਤੇ ਹੋਏ ਜਾਂ ਕਿਸੇ ਤਰ੍ਹਾਂ ਉਹ ਪੁਲਿਸ ਦੀ ਵਾਹ ਵਾਹ ਕਰਦੇ ਨੇ, ਤੁਹਾਡੀ ਲੋਕਾਂ ਦੀ ਆਵਾਜ਼ ਨਹੀਂ ਸੁਣਦੀ। ਪਰ ਤੁਹਾਡੇ ਲੋਕਾਂ ਦੀ ਜਿਹੜੇ ਤੁਸੀਂ ਹੈ, ਤੁਸੀਂ ਲੋਕਾਂ ਦੀ ਕੁਝ ਲੋਕਾਂ ਦੀ ਜ਼ਮੀਰ ਜਾਗਦੀ ਹੈ, ਤੁਸੀਂ ਹਮਦਰਦੀ ਰੱਖਦੇ ਹੋ ਸਾਡੇ ਪਰਿਵਾਰਾਂ ਨਾਲ, ਬੱਚਿਆਂ ਨਾਲ ਹਮਦਰਦੀ ਰੱਖਦੇ ਆ, ਤੁਸੀਂ ਸਾਡੀ ਜਿਹੜੀ ਆ ਕਵਰੇਜ ਕਰਦੇ ਹੋ ਤਾਂ ਕਵਰੇਜ ਵੀ ਕਰਨੇ ਆਉਂਦੇ ਜਿਹੜੇ ਵੱਡੇ ਚੈਨਲ ਵਾਲੇ ਜਿਹੜੇ ਧਨਾਢ ਲੋਕਾਂ ਤੋਂ ਵੱਡੀ ਐਡ ਲੈਂਦੇ ਨੇ।
ਕੁਮਰਾ ਸਾਹਿਬ, ਕੀ ਉਮੀਦ ਕਰਦੇ ਹੋ ਕਿ ਅੱਜ ਤੁਸੀਂ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਕਿ ਅੱਜ ਮਸਲੇ ਹੱਲ ਹੋਣਗੇ?
ਅੱਜ ਮਸਲਾ 100% ਜਿਹੜਾ ਇਹ ਬੱਚੀ ਦਾ ਜਿਹੜਾ ਮਨਦੀਪ ਕੌਰ ਹੈ, ਇਹਦੇ ਘਰ ਵਾਲੇ ਨੂੰ ਤੁਰੰਤ ਅਰੈਸਟ ਕੀਤਾ ਜਾਵੇ, ਨਹੀਂ ਤਾਂ ਅਗਲਾ ਜਿਹੜਾ ਪ੍ਰੋਗਰਾਮ ਹੈ ਥੋੜੇ ਸਮੇਂ 'ਚ ਫੇਰ ਲੀਕਾਂਗੇ। ਦੂਜੇ ਵੀ ਜਿਹੜੇ ਛੋਟੇ ਛੋਟੇ ਮੈਟਰ ਨੇ, ਕਿ ਇਹ ਲੈਂਡ ਮਾਫੀਆ ਦਾ ਮੈਟਰ ਹੈ, ਕੋਈ ਘੜੋਏ ਚੌਂਕੀ ਦਾ ਮੈਟਰ ਹੈ, ਮਟੌਰ ਥਾਣੇ ਦਾ ਮੈਟਰ ਹੈ, 8ਵੇਂ ਥਾਣੇ ਦਾ ਮੈਟਰ ਹੈ, ਹੰਡੇਸਰਾ ਥਾਣੇ ਦਾ, ਸਾਰੇ ਥਾਣੇਦਾਰਾਂ ਨੂੰ ਇੱਥੇ ਬੇਨਤੀ ਹੈ ਤੁਹਾਡੇ ਰਾਹੀਂ DGP ਨੂੰ, SSP ਨੂੰ, DIG ਨੂੰ, ਇਹਨਾਂ ਦਾ ਤਾੜਨਾ ਕਰਨ। ਜਿਹੜੇ ਇੱਥੇ ਲਟੇਰੇ ਬੈਠੇ ਨੇ 5-5 ਸਾਲ ਤੋਂ 7-7 ਸਾਲ ਪੁਰਾਣੇ, ਉਹਨਾਂ ਨੂੰ ਬਦਲਿਆ ਜਾਵੇ ਤਾਂ ਕਿ ਪ੍ਰੋਪਰ ਕੋਈ ਵਧੀਆ ਜਿਹੜਾ ਲਾਇਆ ਜਾਵੇ। ਤੇ ਮੈਂ ਤੁਹਾਡੀ ਗੱਲ ਕਰ ਲਿਆ ETO ਦਫ਼ਤਰ ਦੀ, ਇੱਥੇ ਜਿਹੜਾ ਭ੍ਰਿਸ਼ਟਾਚਾਰ ਦਾ ਕਰਪਸ਼ਨ ਦਾ ਅੱਡਾ ਬਣ ਗਿਆ DC ਦਫ਼ਤਰ। ETO ਦਫ਼ਤਰ 'ਚ ਬਹੁਤ ਵੱਡਾ ਇੱਕ ਫਰਾਡ ਹੋ ਰਿਹਾ, ਜਿਹਦੇ 'ਚ ਗੱਡੀਆਂ ਦੇ ਨਾਂ ਨੋਟ ਕਰੇ ਜਾਂਦੇ ਨੇ ਤੇ ਲੱਖ ਲੱਖ ਰੁਪਈਆ ਲੋਕਾਂ ਨੂੰ ਚਲਾਨ ਕੱਟ ਕੇ ਪਹਿਲਾਂ ਜਲੀਲ ਕੀਤਾ ਜਾਂਦਾ ਹੈ। ਇੱਕ ਇੱਥੇ ASI Jaswinder Singh ji ਹੈ, ਜਿਹੜੇ ਰਾਹੀਂ ਪੈਸੇ ਕੀਤੇ ਜਾਂਦੇ ਤੇ ਸਾਰਾ ਕੁਝ ਮੇਰੇ ਕੋਲੇ ਰਿਕਾਰਡ ਕਢਾਇਆ ਪਿਆ। ਉਹ ਰਿਕਾਰਡ ਜਿਹੜਾ ਹੈਗਾ ਲਿਸਟ ਬਣਾਈ 133 ਬੱਸ ਦੀ, 33 ਗੱਡੀਆਂ ਦੀ, 133 ਦੀ ਲਿਸਟ ਬਣਾਈ ਹੋਈ ਹੈ ਜਿਨ੍ਹਾਂ ਕੋਲ ਮਹੀਨਾ ਚੱਲ ਰਿਹਾ। ਇਹ ਗੱਡੀਆਂ ਦੀ ਉੱਚ ਪੱਧਰੀ ਜਾਂਚ ਹੋਏ ਵੀ ਇਹਨਾਂ ਦੇ ਚਲਾਨ ਕਿਉਂ ਨਹੀਂ ਹੁੰਦੇ ਤੇ ਬਾਕੀਆਂ ਦੇ ਲੱਖ ਲੱਖ ਰੁਪਏ ਦੇ ਚਲਾਨ ਕਿਉਂ ਹੋ ਰਹੇ ਨੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਕੱਲ ਇੱਕ ਵਿਅਕਤੀ ਰੋ ਰਿਹਾ ਸੀ, ਮੈਂ ਆਪਣੀ ਘਰ ਵਾਲੀ ਦੇ ਗਹਿਣੇ ਵੇਚ ਕੇ ਬੱਸ ਛਡਾ ਰਿਹਾ, ਮੈਨੂੰ ਬੜਾ ਤਰਸ ਆਇਆ। ਜੇ ਕੋਈ ਬੰਦਾ ਕਾਰੋਬਾਰ ਕਰ ਰਿਹਾ ਯਾਰ, ਉਹ ਠੱਗੀ ਠੋਰੀ ਤੇ ਕ੍ਰਾਈਮ ਤੋਂ ਤਾਂ ਬਚਿਆ ਹੋਇਆ ਬੰਦਾ ਆਪਣਾ ਕਾਰੋਬਾਰ ਚਲਾ ਰਿਹਾ, ਪਰ ਇਹਨਾਂ ਨੂੰ ਜਲੀਲ ਕਰਨ ਵਾਸਤੇ ETO ਕਹਿੰਦਾ ਜੀ ਜੋ ਸਾਡੀ ਮਸ਼ੀਨ ਚੱਕ ਲੈਂਦੀ, ਜੋ ਮਸ਼ੀਨ ਚੱਕ ਲੈਂਦੀ ਉਹਦਾ ਘਰ ਭਰਨਾ ਪੈਂਦਾ। 50,000 ਦੀ ਬਜਾਏ ਇਹਨਾਂ ਦੀ ਲੱਖ ਰੁਪਇਆ ਮਸ਼ੀਨ ਚੱਕ ਰਹੀ ਹੈ ਜੀ, ਦੱਸੋ ਕਿਹੜੀ ਮਸ਼ੀਨ ਹੈ ਉਹ?
ਕੁਮਰਾ ਸਾਹਿਬ, ਜਦੋਂ ਤੁਹਾਡੇ ਕੋਲ ਪੀੜਤ ਆਉਂਦੇ ਆ, ਤੁਹਾਡੀ ਜਥੇਬੰਦੀ ਹੈਗੀ ਹੈ, ਕਿਆ ਤੁਸੀਂ ਉਹਨਾਂ ਦੇ ਸਾਰੇ ਪੇਪਰ ਚੈੱਕ ਕਰਦੇ ਹੋ ਕਿ ਕਿਆ ਉਹ ਬਿਲਕੁਲ ਸਹੀ ਹੁੰਦੇ ਨੇ?
ਮੈਂ ਕਿਹਾ ਜੀ 100% 100% ਅਸੀਂ ਚੈੱਕ ਕਰਦੇ ਹਾਂ।
ਸਹੀ ਪਾਏ ਜਾਂਦੇ ਨੇ ਜੀ?
ਇਹਨਾਂ ਦੀ ਪਹਿਲਾਂ 3 ਦਿਨ 2 ਦਿਨ ਮੀਟਿੰਗ ਹੋਈ, ਕੱਲੇ ਕੱਲੇ ਪ੍ਰੂਫ ਲਿਆ, ਤੁਹਾਡੇ ਕੋਲ ਸਾਰੇ ਪ੍ਰੂਫ ਨੇ ਵੀ ਮੇਰੀ ਸੱਸ ਦਾ ਜਿਹੜਾ ਹੈਗਾ ਕਿਵੇਂ ਚੱਲ ਚੱਲਣਾ, ਮੇਰੀ ਨਣਦ ਕਿੱਥੇ ਜੇਲ੍ਹ 'ਚ ਬੈਠੀ ਹੈ ਨਸ਼ੇ ਦੇ ਕੇਸ 'ਚ, ਰਿਵਾਲਵਰ ਲਈ ਖੜੀ ਆ, ਜਿਹੜੀਆਂ ਫੋਟੋਆਂ ਭਾਰੀ, ਮੇਰੇ ਘਰ ਵਾਲਾ ਕੀ ਕਰ ਰਿਹਾ, ਉਹ ਸਾਰਾ ਅਸੀਂ ਡਾਟਾ ਚੈੱਕ ਕਰਕੇ ਦੇਖ ਕੇ ਤਾਂ ਕਰਕੇ ਤੁਹਾਡੇ ਰਾਹੀਂ ਇਹ ਅਸੀਂ ਗੱਲ ਕਰਦੇ ਹਾਂ, ਕੱਚੀ ਗੱਲ ਨਹੀਂ ਕਰਦੇ। ਸਾਰੇ ਕੇਸਾਂ ਦੇ ਅਸੀਂ ਪ੍ਰੋਪਰ ਕਾਗਜ਼ ਦੇਖਦੇ ਹਾਂ। ਫਿਰ ਆਪਣੀ ਸਟੇਟਮੈਂਟ ਦਿੰਦਾ, ਸਾਡੇ ਮੋਰਚੇ ਦੇ ਨਾਂ ਤੇ ਪਹਿਲਾਂ ਇੱਕ ਐਪਲੀਕੇਸ਼ਨ ਦਿੰਦਾ ਬੰਦਾ ਵੀ ਹਾਂ ਅਸੀਂ ਮੋਰਚੇ ਕੋਲ ਆਏ ਜੀ, ਸਾਡੀ ਸੁਣਾਈ ਹੋਈ ਹੈ।
ਕੰਪਲੇਂਟ ਜਿਹੜੀ ਚੋਰੀ ਵਾਲੀ?
ਹਾਂਜੀ।
ਮੈਂ ਮਨਦੀਪ ਕੌਰ ਸਰ, ਅੱਜ ਮੈਂ ਧਰਨੇ ਤੇ ਬੈਠੀ ਹਾਂ, ਜਦ ਕਿ ਡੇਢ ਮਹੀਨਾ ਹੋ ਗਿਆ ਮੈਨੂੰ ਹਨਾ ਹਰੈਸਮੈਂਟ ਹੁੰਦੀ ਨੂੰ, ਪੁਲਿਸ ਵਾਲਿਆਂ ਨੂੰ ਕਹਿੰਦੀ ਨੂੰ ਕਿ ਮੇਰੇ ਬੰਦੇ ਨੂੰ ਅਰੈਸਟ ਕੀਤਾ ਜਾਵੇ ਤੇ FIR ਵੀ ਹੋ ਚੁੱਕੀ ਹੈ, MLR ਤੱਕ ਮੇਰੀ ਕੱਟੀ ਗਈ ਆ, ਪਰ ਉਹਨੂੰ ਕਦੀ ਵੀ ਅਰੈਸਟ ਨਹੀਂ ਕਰਦੀ ਹੈਗੀ ਪੁਲਿਸ, ਠੀਕ ਹੈ ਨਾ, ਉਹਦੇ ਤੇ ਕੋਈ ਕਾਰਵਾਈ ਕਰ ਰਹੀ ਆ। ਜਦ ਕਿ ਮੈਨੂੰ ਇਹਨਾਂ ਦੇ ਇੱਕ ਮੈਂ ਰੈਕਟ 'ਚ ਫਸੀ ਹੋਈ ਆ। ਮੇਰੀ ਸੱਸ ਨੇ, ਬਲਜਿੰਦਰ ਕੌਰ ਨੇ ਖੁਦ ਮੈਨੂੰ ਕਿਹਾ ਸੀ ਕਿ ਤੂੰ ਚਿੱਟਾ ਵੇਚ, 90 ਲੱਖ ਰੁਪਇਆ ਦੇ ਤੇ ਤਾਂ ਅਸੀਂ ਤੈਨੂੰ ਇਸ ਘਰ 'ਚ ਰੱਖਾਂਗੇ, ਨਹੀਂ ਤੇ ਤੈਨੂੰ ਮਤਲਬ ਸਾਡੀ ਕੁੜੀ ਨੂੰ ਛੁਡਾਉਣ ਵਾਸਤੇ ਉਹ ਦੇਣਾ ਪਊਗਾ, ਜਿਹੜੇ ਕਿ ਅੱਜ ਮੇਰੇ ਕੋਲ ਪ੍ਰੂਫ ਹੈ। ਇਹ ਵੀ ਇਹਦੀ ਕੁੜੀ ਵੀ ਖੁਦ ਪਹਿਲੇ ਵਿਆਹੀ ਹੋਈ ਸੀਗੀ, ਠੀਕ ਹੈ। ਇਹਨੇ ਆਪਣੇ ਮਤਲਬ ਕਿ ਜਿਹੜਾ ਪਹਿਲਾਂ ਦਾ ਘਰ ਵਾਲਾ ਸੀਗਾ, ਉਹ ਤੋਂ ਵੀ ਇਹਨੇ ਮਤਲਬ 45 ਲੱਖ ਰੁਪਇਆ ਲਿੱਤਾ, ਠੀਕ ਹੈ। ਮਾਂ ਆਪ ਪਹਿਲਾ ਬੰਦਾ ਛੱਡ ਕੇ ਆਈ ਹੋਈ ਆ। ਹੁਣ ਮੈਂ ਜੇ ਇਹਨਾਂ ਦੇ ਘਰੇ ਵਿਆਹ ਕਰਾਇਆ ਸੀ, ਇਹ ਮੈਨੂੰ ਵੀ ਚਿੱਟੇ ਦੇ ਕੇਸ ਤੇ ਲਾਉਣਾ ਚਾਹੁੰਦੀ ਸੀ। ਆਹ ਦੇਖੋ ਮੇਰੀ ਨਨਾਣ।
ਕਿੰਨੀ ਦੇਰ ਹੋਈ ਮੈਰਿਜ ਨੂੰ?
ਸਰ, ਮੈਰਿਜ ਨੂੰ ਸਿਰਫ ਹਜੇ 4 ਮਹੀਨੇ I think ਲਾ ਲਓ ਕਿ ਇਹਨੂੰ ਮੈਂ ਜਾਣਦੀ ਨੂੰ ਹੋਈ ਨਹੀਂ ਸੀ। ਮੈਰਿਜ ਨੂੰ ਸਿਰਫ 3 ਮਹੀਨੇ ਹੋਏ ਸੀ, 3 ਮਹੀਨੇ ਚ ਬੰਦਾ ਮੇਰਾ ਮੈਨੂੰ ਛੱਡ ਗਿਆ, ਠੀਕ ਹੈ।
ਮੈਮ, ਕਿਆ ਪੁਲਿਸ ਵੱਲੋਂ ਕੋਈ ਚਿੱਟੇ ਦੇ ਜਾਂ ਡਰੱਗ ਦੇ ਵਿੱਚ ਉਹਨਾਂ ਦੀ FIR ਕੀਤੀ ਗਈ ਹੈ?
ਸਰ, ਆ ਮੇਰੀ ਨਨਾਣ ਹੈ, ਤੁਸੀਂ ਸ਼ਾਇਦ ਮੇਰਾ ਫੇਸ ਵੀ ਹੁਣ
1 ਕਿਲੋ ਹੀਰੋਇਨ ਨਾਲ ਚੰਡੀਗੜ੍ਹ ਪੁਲਿਸ ਫੜ ਰਹੀ ਹੈ।
ਹਾਂਜੀ, ਆਹ ਡਰੱਗ ਸਪਲਾਈ
ਨਹੀਂ, ਜਿਹੜਾ ਤੁਸੀਂ FIR ਕੀਤੀ ਹੈਗੀ ਹੈ, ਉਹਦੇ ਵਿੱਚ ਕਿਆ ਇਹਦਾ ਵੇਰਵਾ ਪਾਇਆ ਗਿਆ ਕਿ
ਸਰ, ਬਿਲਕੁਲ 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 ਸਰ, ਸਾਰਾ ਵੇਰਵਾ ਹੈਗਾ ਉਹਦੇ ਵਿੱਚ। ਆ ਮੇਰੀ ਨਨਾਣ ਜਿਹੜੀ ਡਰੱਗ ਸਪਲਾਈ ਕਰਨ ਜਾ ਰਹੀ ਹੈ, ਆਹੀ ਉਹਨੇ ਸੂਟ ਪਾਇਆ, ਆਹੀ ਸੂਟ ਚੋਂ ਉਹਦੀ ਪੁਲਿਸ ਨੇ ਉਹਦੀ ਗ੍ਰਿਫਤਾਰੀ ਕੀਤੀ ਹੋਈ ਆ। ਆ ਨਿਊਜ਼ ਚੈਨਲ
ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਸੱਸ ਤੁਹਾਨੂੰ ਚਿੱਟਾ ਵੇਚਣ ਨੂੰ ਮਜਬੂਰ ਕਰ ਰਹੀ, ਕਿਆ ਚਿੱਟੇ ਦਾ ਪਰਚਾ ਦਰਜ ਹੋਇਆ ਹੈਗਾ ਉਹਨਾਂ ਤੇ, ਸੱਸ ਤੇ ਤੁਹਾਡੀ?
ਸਰ, ਮੇਰੀ ਨਨਾਣ ਤੇ ਹੋਇਆ ਹੋਇਆ 1.5 ਕਿਲੋ ਹੀਰੋਇਨ ਨਾਲ 4.5 ਲੱਖ ਰੁਪਇਆ ਉਹਦੇ ਤੋਂ ਬਰਾਮਦ ਕੀਤੇ ਗਏ ਸੀਗੇ।
ਨਹੀਂ, ਪਰ ਤੁਹਾਨੂੰ 90 ਲੱਖ ਦੀ ਕੌਣ ਡਿਮਾਂਡ ਕਰ ਰਿਹਾ ਹੈਗਾ?
ਸਰ, ਮੇਰੀ ਨਨਾਣ ਨੂੰ ਮੇਰੀ ਸੱਸ ਨੇ ਕਿਹਾ ਕਿ ਅਵਨੀਤ ਕੌਰ ਜੋ ਮੇਰੀ ਬੇਟੀ ਹੈ, ਉਸ ਨੂੰ ਛੁਡਾਉਣ ਲਈ ਪੁਲਿਸ ਸਾਡੇ ਕੋਲ 90 ਲੱਖ 95 ਲੱਖ ਰੁਪਇਆ ਮੰਗਦੀ ਹੈ, ਜਿਸ ਨੂੰ ਸਾਨੂੰ ਮਤਲਬ ਕਿ 90 ਲੱਖ ਰੁਪਇਆ ਚਾਹੀਦਾ ਵਾ ਤੇ ਤੂੰ ਸਾਡੇ ਕੁਝ ਲਿੰਕ ਨੇ, ਤੂੰ ਉਹਨਾਂ ਦੇ ਵਿੱਚ ਸਪਲਾਈ ਕਰੇਂਗੀ, ਠੀਕ ਹੈ। ਤੇ ਮੈਂ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਕੇ ਘਰੋਂ ਬਾਹਰ ਕਰ ਦਿੱਤਾ।
ਨਹੀਂ ਤੇ ਪੁਲਿਸ ਨੇ ਚਿੱਟੇ ਦਾ ਪਰਚਾ ਦਰਜ ਨਹੀਂ ਕੀਤਾ ਉਹਨਾਂ ਤੇ?
ਸਰ, ਉਹਨਾਂ ਦੀ ਕੁੜੀ ਤੇ ਕੀਤਾ, ਉਹਨਾਂ ਦੀ ਕੁੜੀ 1.5 ਸਾਲ ਤੋਂ ਅੰਦਰ ਹੈ।
ਤੁਹਾਡੇ ਤੇ ਇਲਜ਼ਾਮ ਵੀ ਲਾਏ ਨਾ ਤੁਹਾਡੇ ਹਸਬੰਡ ਨੇ ਕਿ ਤੁਸੀਂ ਉਹਨਾਂ ਨੂੰ ਚਿੱਟੇ ਤੇ ਲਾਇਆ।
ਨਹੀਂ ਸਰ, ਮੈਂ ਉਹਨਾਂ ਨੂੰ ਚਿੱਟੇ ਤੇ ਲਾਇਆ?
ਤੁਸੀਂ ਡਰੱਗਸ ਕਰਦੇ ਹੋ ਕੋਈ, ਲੈਂਦੇ ਹੋ?
ਨਹੀਂ, ਬਿਲਕੁਲ ਸਰ, ਤੁਸੀਂ ਮੇਰਾ ਲਾਈਵ ਟੈਸਟ ਕਰਾ ਸਕਦੇ ਆ ਅਗਰ ਮੈਂ ਡਰੱਗਸ ਕਰਦੀ ਹੋਵਾਂ। ਆ ਮੇਰੇ ਘਰ ਵਾਲੇ ਨੇ ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਆ, ਪੌਰਨ ਵੀਡੀਓ, ਠੀਕ ਹੈ।
ਇੱਕ ਤੁਸੀਂ FIR 'ਚ ਲਿਖਾਇਆ ਕੋਈ ਲੱਕੀ ਨਾਮ ਦਾ ਬੰਦਾ ਹੈਗਾ, ਕਿਆ ਤੁਹਾਡਾ ਘਰ ਵਾਲਾ?
ਉਹ ਵੀ ਸਰ, ਮੈਂ ਸਭ ਕੁਝ ਦਿਖਾ ਰਹੀ ਹਾਂ ਤੁਹਾਨੂੰ। ਆਹ ਲੱਕੀ ਨਾਮ ਦਾ ਬੰਦਾ ਹੈ, ਜਿਹਨੇ ਕਿ ਰਿਹੈਬ ਸੈਂਟਰ ਦੇ, ਮੇਰੀ ਸੱਸ ਕਹਿੰਦੀ ਹੈ ਕਿ 1.5 ਸਾਲ ਤੋਂ ਅਸੀਂ ਬੰਦੇ ਨੂੰ ਉੱਥੇ ਛੱਡਿਆ ਹੋਇਆ ਸੀ, ਆਪਣੇ ਮੁੰਡੇ ਨੂੰ, ਹਨਾ। ਤੇ ਉਹਨੇ ਹੀ ਮੇਰੇ ਘਰ ਵਾਲੇ ਨੇ ਦੱਸਿਆ ਕਿ ਮੈਂ ਉੱਥੋਂ ਦਾ ਓਨਰ ਸੀਗਾ, ਠੀਕ ਹੈ। ਜਿਸ ਦੇ ਜ਼ਰੀਏ ਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਵਾਲਾ ਜਿਹੜਾ ਕਮਲਪ੍ਰੀਤ ਸਿੰਘ ਢਿੱਲੋਂ ਆ, ਹਨਾ, ਕਿ ਉਹਨੇ ਮੇਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਹੈ। ਇਹ ਬੰਦੇ ਨੇ ਮੈਨੂੰ ਦੱਸਿਆ, ਇਹੀ ਬੰਦੇ ਨੇ ਮੈਨੂੰ ਇਸ ਨੰਬਰ ਤੋਂ ਮੈਨੂੰ ਵੀਡੀਓ ਭੇਜਦਾ ਹੈ।
ਤੇ FIR ਤੁਸੀਂ ਲੱਕੀ ਦਾ ਨਾਮ ਲਿਖਾਇਆ ਹੈਗਾ ਕਿ ਉਹਨੇ ਵੀਡੀਓ ਵਾਇਰਲ ਕੀਤੀ ਹੈ।
ਬਿਲਕੁਲ ਸਰ, ਬਿਲਕੁਲ, ਮੈਂ ਲੱਕੀ
ਤੇ ਫਿਰ ਘਰ ਵਾਲੇ ਨੂੰ ਅਰੈਸਟ ਦਾ ਕਿਉਂ ਕਹਿ ਰਹੇ ਤੁਸੀਂ?
ਇੱਥੇ ਤੱਕ ਜਿਹੜੀ ਮੇਰੀ ਥੋੜੀ ਜਿਹੀ ਬੇਨਤੀ ਹੈ।
ਸਰ, ਇੱਕ ਮਿੰਟ।
ਜਿਹੜਾ ਇਹਨਾਂ ਨੇ ਲਿਖਾਇਆ ਸੀ, ਇੱਕ ਮਿੰਟ ਖੜ੍ਹ ਜਿਹੜਾ ਲਿਖਾਇਆ ਸੀ, ਜਿਹੜਾ ਉੱਥੇ ਦਾ ASI ਹੈ ਦਲਜੀਤ ਸਿੰਘ, ਕੱਲ ਵਕੀਲ ਨੇ ਪੜ੍ਹੀ, ਮੈਂ ਖੁਦ ਆਇਆ ਨਾਲ।
ਜੀ।
ਕੱਲ 164 ਦੇ ਬਿਆਨ ਹੋਏ ਹੈ। ਅਮਨਪ੍ਰੀਤ ਜਿਹੜੀ ਹੈ ਵੂਮਨ ਸੈੱਲ ਚ ਟ੍ਰਾਂਸਫਰ ਕਰਤਾ ਕੇਸ, ਉਹਨੇ ਕੱਲ ਬਿਆਨ ਕਰਾਏ ਤੇ ਬਿਆਨ ਕਰਕੇ ਇਹਨੂੰ ਦੁਬਾਰੇ ਜਲੀਲ ਕਰਨ ਲੱਗੇ ਵੀ ਤੇਰਾ ਮੈਡੀਕਲ ਦੁਬਾਰੇ ਹੋਊਗਾ। ਇਹ ਕਹਿੰਦੀ ਜਦ ਮੈਡੀਕਲ ਆਲਰੇਡੀ ਹੋ ਗਿਆ ਮੇਰਾ, ਮੇਰੇ ਬਿਆਨ ਸਟੇਟਮੈਂਟ ਜਿਹੜੀ ਕੋਰਟ 'ਚ ਹੋਊਗੀ। ਹੁਣ ਦੱਸੋ ਤੁਹਾਨੂੰ ਮੇਰੀ ਜਾਨ ਚਾਹੀਦੀ ਹੈ? ਰਾਤ 7:30 ਵਜੇ ਤੱਕ ਇਹਨੂੰ ਜਲੀਲ ਕਰਿਆ ਕੱਲ 11 ਵਜੇ ਤੋਂ ਲੈ ਕੇ ਅਮਨਦੀਪ ਕੌਰ ਨੇ ਵੂਮਨ ਸੈੱਲ ਚੋਂ। ਜਦੋਂ ਇਹਨੂੰ ਮੈਂ ਕਿਹਾ ਵੀ ਮੈਂ ਪ੍ਰੈਸ ਨੂੰ, ਮੀਡੀਆ ਨੂੰ ਲੈ ਕੇ ਚਾਰ ਬੰਦੇ ਲੈ ਕੇ ਆ ਜਾਂਦਾ, ਕਹਿੰਦੇ ਨਹੀਂ ਜੀ, ਹੁਣ ਕਹਿ ਦੇ ਵੀ ਜਾਓ ਤੁਸੀਂ। ਜਦੋਂ ਮੈਂ ਉਹਨਾਂ ਦੇ ਗਲ ਪੈਣ ਲੱਗਿਆ ਰਾਤ 7:30 ਵਜੇ, ਤਾਂ ਇਹਨੂੰ ਨਹੀਂ ਛੱਡਿਆ, ਨਹੀਂ ਤਾਂ ਉਹਨਾਂ ਨੇ ਇੱਥੋਂ ਧਰਨਾ ਖਤਮ ਕਰਾਉਣ ਵਾਸਤੇ, ਧਰਨਾ ਖਰਾਬ ਕਰਨ ਵਾਸਤੇ ਉਹ ਰਾਤ ਕੁਝ ਵੀ ਇਹਦੇ ਨਾਲ ਕਰ ਸਕਦੀ ਸੀ ਪੁਲਿਸ ਵਾਲੀ।
ਕੁੰਬੜਾ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੁਲਿਸ ਵੱਲੋਂ ਬਿਆਨ ਬਦਲੇ ਗਏ ਨੇ ਇਹਨਾਂ ਦੇ?
ਪੁਲਿਸ ਵੱਲੋਂ ਜਿਹੜਾ ਏਐਸਆਈ, ਪੁਲਿਸ ਵੱਲੋਂ ਨਹੀਂ, ਏਐਸਆਈ ਦਲਜੀਤ ਸਿੰਘ ਮੋਟੀ ਰਕਮ ਲੈ ਕੇ ਜਿਹੜੀਆਂ ਡੇਟਾਂ ਸੀ, ਤਰੀਕਾਂ ਸੀ, ਦਿਨ ਸੀ, ਕਿੱਥੇ ਮਿਲੀ, ਕਿੱਥੋਂ ਆਈ, ਉਹ ਸਾਰੀਆਂ ਚੇਂਜ ਕਰੀਆਂ ਹੋਈਆਂ ਸੀ। ਉਹ ਵਕੀਲ ਕਹਿੰਦਾ ਸਾਰੀਆਂ ਚੇਂਜ ਕਰੀਆਂ ਮੈਂ ਟਾਈਪ ਕਰਨ ਚ, ਲਿਖਣ ਚ। ਇਹਨਾਂ ਨੇ ਦੇਖਿਆ ਕੱਲ ਵਕੀਲ ਨੇ ਚੰਗੀ ਤਰ੍ਹਾਂ ਦੇਖ ਲਈਆਂ। ਫਿਰ ਜਦੋਂ ਇਹਨੂੰ ਕਿਹਾ, ਜਦ ਸਟੇਟਮੈਂਟ ਦਈ ਹੈ ਆਪਣੇ ਇਹਨਾਂ ਨੇ ਬਿਆਨ ਦੇ, ਤਾਂ ਅਸਲ ਬਿਆਨ ਦਿੱਤੇ ਜੱਜ ਕੋਲੇ, ਜਿਹੜੇ ਮੰਨੇ ਜਾਣੇ ਆ, ਜਿਹਦੇ ਕਾਰਵਾਈ ਹੋਊਗੀ, ਜਿਹਨੂੰ ਅਰੈਸਟ ਮਤ ਪਾਇਆ ਜਾਊਗਾ।
ਜਿਹੜੇ ਇਹਨਾਂ ਦੇ ਹਸਬੰਡ ਵੱਲੋਂ ਵੀ ਕਾਨਫਰੰਸ ਰਖਾਈ ਹੈ, ਉਲਟਾ ਇਲਜ਼ਾਮ ਇਹਨਾਂ ਤੇ ਲਗਾਏ ਨੇ।
ਜਿਹੜੀ 100% ਲਾਈ ਆ, ਚੋਰ ਬਚਣੇ ਵਾਸਤੇ ਚੋਰ ਕਹੂਗਾ ਕਦੀ ਵੀ ਮੈਂ ਚੋਰ ਹੈਗਾ? ਆ ਚੋਰ ਪਹਿਲਾਂ ਪਹਿਲਾਂ ਫਿਰ ਰਹੇ, ਬਿਆਨੇ ਵਾਲੇ ਤਾਂ ਪਿੱਛੇ ਫਿਰ ਰਹੇ ਆ, ਜਿਨ੍ਹਾਂ ਦੀ ਜ਼ਮੀਨ ਗਈ। ਚੋਰ ਐਸਪੀ ਕੋਲ ਪਹਿਲਾਂ ਬੈਠੇ ਆ, ਬਿਸਕੁਟ ਵੀ ਖਾਂਦੇ, ਚਾਹ ਵੀ ਪੀਂਦੇ ਆ। ਪੁਲਿਸ ਜਿਹੜੀ ਹੈ ਉਹ ਤੋਂ ਪ੍ਰੈਸ ਕਾਨਫਰੰਸ ਕਰਾ ਰਹੀ। ਅੱਛਾ, ਜਿਹੜੀ ਪ੍ਰੈਸ ਕਾਨਫਰੰਸ ਖੁਦ ਬੈਠਿਆ ਆ, ਇੱਕ ਰੌਕੀ ਬੈਠਿਆ ਸੀ, ਉਹਦੇ ਖੁਦ ਦਾ ਰੇਪ ਦਾ ਕੇਸ ਹੈ, ਹਿਮਾਚਲ 'ਚ ਹੋਇਆ, ਪਾਸਟਰ ਵਾਲਾ ਕੇਸ ਹੈ। ਜਿਹੜੇ ਬੰਦੇ ਬੈਠੇ ਸੀ, ਜਿਹੜਾ ਘਰ ਵਾਲਾ ਆ, ਘਰ ਵਾਲੀ ਨੇ ਉਹ ਫੋਕਲ ਪੁਆਇੰਟ ਲੁਧਿਆਣੇ ਤੋਂ ਭਗੌੜਾ ਹੋਇਆ ਵਾ, ਉਹ ਭੱਜ ਕੇ ਆਇਆ ਵਾ, ਜਿਹੜਾ 22 20 22 15 ਸਾਲ ਤੋਂ ਘਰ ਵਾਲੀ ਨਾਲ ਰਹਿ ਰਿਹਾ ਦੀ ਸੱਸ ਨਾਲ ਰਹਿ ਰਿਹਾ। ਜਦੋਂ ਯਾਰ ਸਾਰੇ ਹੀ ਕੋੜਵਾ ਕਰਕੇ ਹੋ ਜੇ, ਇਹ ਕੁੜੀ ਨੇ ਤਾਂ ਹੀਆਂ ਕਰਿਆ ਜਾਂ ਆਪਣਾ ਕਰਿਆ, ਜੇ ਚਿੱਟੇ ਜੇ ਕੇਸ 'ਚ ਚਲੇ ਜਾਂਦੀ, ਕਹਿਣ ਤੋਂ ਮਜਬੂਰ ਹੋ ਕੇ ਇਹ 10 ਸਾਲ ਦੀ ਜੇਲ੍ਹ 'ਚ ਬੈਠੀ ਰਹਿੰਦੀ, ਇਹਦੀ ਜਵਾਨੀ ਰੁਲ ਜਾਣੀ ਸੀ।
ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਤੁਸੀਂ ਮੈਨੂੰ ਸਰ ਮੀਡੀਆ ਵਾਲੇ ਪੁੱਛ ਰਹੇ ਹੋ ਕਿ ਹਨਾ ਲੱਕੀ ਨੇ ਵੀਡੀਓ ਵਾਇਰਲ ਕੀਤੀ, ਉਹ ਵੀਡੀਓ ਤਾਂ ਚਾਹੇ ਜਿਹੜੀ ਵੀ ਸੀ।
ਨਹੀਂ ਮੈਮ, ਆਪਾਂ ਨਹੀਂ ਕਹਿ ਰਹੇ, ਇਹ ਤੁਸੀਂ FIR 'ਚ ਲਿਖਾਇਆ ਹੋਇਆ ਜੀ।
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਸਰ, ਉਹ ਵੀਡੀਓ ਜਿਹੜੀ ਸੀਗੀ ਉਹ ਮੇਰੇ ਘਰ ਵਾਲੇ ਨੇ ਬਣਾਈ ਸੀ, ਠੀਕ ਹੈ? ਇੱਕ ਹਸਬੰਡ ਵਾਈਫ ਦੀ ਵੀਡੀਓ ਜੇ ਉਹਨੇ ਬਣਾਈ ਸੀ, ਉਹਨੇ ਫਿਰ ਮੇਰੀ ਸ਼ੇਅਰ ਕਿਉਂ ਕੀਤੀ? ਠੀਕ ਹੈ, ਉਹ ਸ਼ੇਅਰ ਅਗਰ ਉਹਨੇ ਕੀਤੀ ਤਾਂ ਹੀ ਲੱਕੀ ਧਾਲੀਵਾਲ ਕੋਲ ਗਈ। ਉਸ ਦੇ ਜ਼ਰੀਏ ਮੈਨੂੰ ਪਤਾ ਲੱਗਾ ਕਿ ਮੇਰੀ ਵੀਡੀਓ ਸੱਚੀ ਵੀਡੀਓ ਮਤਲਬ ਸੋਸ਼ਲ ਮੀਡੀਆ ਤੇ ਆਈ ਹੋਈ ਆ, ਜਿਸ ਦੇ ਜ਼ਰੀਏ ਮੈਂ ਇੱਥੇ
ਹਾਂ, ਇਹਨੂੰ 2 ਮਿੰਟ।
ਇਸ ਮੌਕੇ ਤੇ ਪ੍ਰਦਰਸ਼ਨ ਨੂੰ ਖਤਮ ਕਰਵਾਉਣ ਲਈ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਦਿੱਤਾ ਗਿਆ ਗਿਆਪਨ ਲੈਣ ਲਈ ਡਿਪਟੀ ਡਿਸਟ੍ਰਿਕਟ ਮੈਜਿਸਟ੍ਰੇਟ ਗੁਰਮਿੰਦਰ ਕੌਰ ਵੱਲੋਂ ਸੰਤੁਸ਼ਟ ਕੀਤਾ ਗਿਆ ਕਿ ਬਣਦੀ ਕਾਰਵਾਈ ਜਲਦ ਕੀਤੀ ਜਾਵੇਗੀ ਅਤੇ ਪੀੜਤਾਂ ਨੂੰ ਇਨਸਾਫ ਜ਼ਰੂਰ ਮਿਲੇਗਾ।
ਹਾਂਜੀ, ਅੱਜ ਹੀ ਐਸਸੀ ਮਹਾਪੰਚਾਇਤ ਵੱਲੋਂ ਇਹਨਾਂ ਨੇ ਇੱਥੇ ਧਰਨਾ ਦਿੱਤਾ ਤੇ ਇਹਨਾਂ ਦੀਆਂ ਜੋ ਵੀ ਮੰਗਾਂ ਨੇ ਤੇ ਜੋ ਇਹਨਾਂ ਦੀ ਹੈ ਕਾਰਵਾਈ ਪੈਂਡਿੰਗ ਹੈਗੀ ਹੈ, ਤੇ ਉਹਦੇ ਇਹਨਾਂ ਨੇ ਆਪਣੀ ਮੰਗ ਪੱਤਰ ਦਿੱਤਾ ਤੇ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਲੈ ਕੇ ਆਵਾਂਗੇ, ਉਹਨਾਂ ਨੂੰ ਇਹ ਦੇਵਾਂਗੇ ਮੰਗ ਪੱਤਰ ਤੇ ਜੋ ਵੀ ਰੂਲਾਂ ਦੇ ਹਿਸਾਬ ਨਾਲ ਸਾਰੀ ਬਣਦੀ ਕਾਰਵਾਈ ਇਹਨਾਂ ਦੀ ਹੈ ਹੋਏਗੀ, ਐਕਸਪੀਡਾਈਟ ਹੋਏਗੀ, ਇਹਨਾਂ ਦੇ ਸਾਰੇ ਜੋ ਐਕਸ਼ਨ ਲਏ ਜਾਣਗੇ, ਇਹਨਾਂ ਨੂੰ ਇਨਸਾਫ ਮਿਲੇਗਾ ਜ਼ਰੂਰ ਦੇਵੇਗੀ ਸਰਕਾਰ। ਸਾਰੇ ਇਹਨਾਂ ਦੀ ਡਿਸਪੋਜ਼ਲ ਤੇ ਹੀ ਸੀ, ਇਹਨਾਂ ਦੀ ਸੇਵਾ ਲਈ ਇੱਥੇ ਖੜੇ ਹੋਏ ਹਾਂ ਤੇ ਇਹਨਾਂ ਦੀ ਅਸੀਂ ਲੈ ਕੇ ਆਵਾਂਗੇ ਸਰ।
ਮੈਮ, ਇਨਸਾਫ ਲਈ ਨਾ ਜੀ ਬਾਰ-ਬਾਰ ਧਰਨੇ ਲਾਉਣੇ ਪੈ ਰਹੇ ਜੀ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਉਹ ਕਰ ਰਹੇ ਨੇ, ਸਾਰਾ ਕੁਝ ਨਾ ਹੋ ਰਿਹਾ। ਡਿਪਟੀ ਕਮਿਸ਼ਨਰ ਸਾਹਿਬ ਬੜੇ ਵਧੀਆ ਨੇ, ਸਭ ਨੂੰ ਮਿਲਦੇ ਆ ਤੇ ਕਾਰਵਾਈ ਹੁੰਦੀ ਹੈ।
ਲੋਕ ਲੋਕ ਵੱਡੇ ਪੱਧਰ ਤੇ ਪੀੜਤ ਨੇ ਜੀ, ਸੜਕਾਂ ਤੇ ਰੁਲਦੇ ਫਿਰਦੇ ਨੇ ਤੁਹਾਡੇ ਸਾਹਮਣੇ ਜੀ।
ਨਹੀਂ, ਪੂਰੀ ਕਾਰਵਾਈ ਹੋਏਗੀ, ਅਸੀਂ ਪੂਰੀ ਨੌਲੇਜ ਲੈ ਕੇ ਆਵਾਂਗੇ ਡੀਸੀ ਸਾਹਿਬ ਨੂੰ ਦਵਾਂਗੇ।
ਤੁਹਾਨੂੰ ਕੀ ਲੱਗਦਾ ਮੈਮ, ਅਗਰ ਪ੍ਰਸ਼ਾਸਨ ਪਹਿਲਾਂ ਹੀ ਕਾਰਵਾਈ ਵਧੀਆ ਤਰੀਕੇ ਨਾਲ ਕਰੇ ਕਿ ਉੱਥੇ ਤੱਕ ਪਹੁੰਚਣਾ ਹੀ ਨਾ ਪਏ?
ਇਹ ਪ੍ਰਸ਼ਾਸਨ ਵੱਲੋਂ ਕਾਰਵਾਈ ਤਾਂ ਕੀਤੀ ਜਾਂਦੀ ਹੈ, ਕਈ ਵਾਰੀ ਤੱਥਾਂ ਦੇ ਹਿਸਾਬ ਨਾਲ ਥੋੜਾ ਟਾਈਮ ਲੱਗ ਜਾਂਦਾ ਸਾਰਾ ਉਹ ਕਰਨ ਵਾਸਤੇ, ਤੇ ਜਦੋਂ ਸਾਰੇ ਡਾਕੂਮੈਂਟੇਸ਼ਨ ਕਈ ਵਾਰੀ ਨਹੀਂ ਹੁੰਦੇ ਪੂਰੇ, ਬਟ ਜਿਵੇਂ ਹੀ ਹੁੰਦੇ ਆ ਤਾਂ ਕਾਰਵਾਈ ਕੀਤੀ ਜਾਂਦੀ ਹੈ।
ਮੈਮ, ਕਿਆ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕੋਈ ਮਹਿਲਾ ਦੀ ਗੱਲ ਆਉਂਦੀ ਹੈ, ਉਹ ਹਰਾਸਮੈਂਟ ਘੱਟ ਹੋਵੇ, ਕੋਈ ਇੱਦਾਂ ਦਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਕੀਤਾ ਜਾਏਗਾ? ਕੋਈ ਜਿਸ ਤਰ੍ਹਾਂ ਰਾਤ ਰਾਤ ਭਰ ਬਿਠਾਇਆ ਜਾਂਦਾ ਹੈ, ਉਹ ਇੱਕ ਲੇਡੀ ਵਾਸਤੇ ਬੜਾ ਮੁਸ਼ਕਿਲ ਹੈ।
ਹਾਂਜੀ, ਨਹੀਂ, ਮਹਿਲਾ ਲਈ ਵੀ ਅਸੀਂ ਦੇਖਦੇ ਹਾਂ ਤੇ ਹੁਣ ਕਾਫੀ ਸਾਰੇ ਇੱਦਾਂ ਦੇ ਕਮਿਸ਼ਨ ਵੀ ਬਣੇ ਹੋਏ ਨੇ, ਹੋਰ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੁਣਿਆ ਵੀ ਜਾਂਦਾ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਤੱਥਾਂ ਦੇ ਆਧਾਰ ਤੇ ਫੈਸਲੇ ਕੀਤੇ ਜਾਂਦੇ ਨੇ।
ਠੀਕ।
Thank you.